Amritsar ਜਿੱਥੇ ਸਮੂਹ ਸਰਕਾਰੀ ਵਿਭਾਗਾਂ ਦੇ ਅਧਿਕਾਰੀ ਬੈਠਦੇ ਨੇ ਤੇ ਲੋਕ ਇਹਨਾਂ ਕੈਂਪਾਂ ਵਿੱਚ ਪਹੁੰਚ ਕੇ ਆਪਣੇ ਸਰਕਾਰੀ ਕੰਮ ਬੜੀ ਹੀ ਵਧੀਆ ਤਰੀਕੇ ਨਾਲ ਕਰਵਾ ਰਹੇ ਨੇ। ਇਸੇ ਲੜੀ ਤਹਿਤ ਅੱਜ ਇਹ ਜਗ੍ਹਾ ਸਕੂਲ ਵਿਖੇ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਮਐਲਏ ਡਾਕਟਰ ਅਜੇ ਗੁਪਤਾ ਮੁੱਖ ਤੌਰ ਤੇ ਪਹੁੰਚੇ ਅਤੇ ਉਹਨਾਂ ਆਖਿਆ ਕਿ ਭਗਵੰਤ ਮਾਨ ਸਰਕਾਰ ਦਾ ਇੱਕੋ ਵਿਸ਼ਾ ਹੈ, ਪੰਜਾਬ ਦੇ ਲੋਕਾਂ ਦੀਆਂ ਗਰੰਟੀਆਂ ਪੂਰੀਆਂ ਕਰਨ ਦੇ ਨਾਲ-ਨਾਲ ਲੋਕਾਂ ਦੇ ਸਰਕਾਰੀ ਕੰਮ ਵੀ ਬੜੇ ਹੀ ਸਹਿਜ ਤਰੀਕੇ ਨਾਲ ਹੋ ਸਕੇਗਾ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿਹੜੇ ਸਾਡੇ ਵਿਜ਼ਨਰੀ ਚੀਫ ਮਿਨਿਸਟਰ ਨੇ ਪੰਜਾਬ ਦੇ ਮੌਜੂਦਾ, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਵਿਜ਼ਨ ਦੇਖੋ ਤੁਸੀਂ ਕਿੰਨਾ ਅੱਛਾ ਕੰਮ ਕਰ ਰਿਹਾ ਹੈ। ਆਪ ਦੀ ਸਰਕਾਰ ਆਪ ਦੇ ਦੁਆਰ, ਜਿਹੜੀ ਚੀਜ਼ ਇੰਨੀਆਂ ਸਰਕਾਰਾਂ ਆਈਆਂ 75 ਸਾਲਾਂ 'ਚ ਔਰ ਇੰਨੀਆਂ ਸਰਕਾਰਾਂ ਗਈਆਂ, ਕਿਸੇ ਵੀ ਸਰਕਾਰ ਨੇ ਆਮ ਆਦਮੀ ਦੇ ਬਾਰੇ ਕੁਝ ਨਹੀਂ ਸੋਚਿਆ ਕਦੀ। ਇਹ ਜਿਹੜੀ ਸਕੀਮ ਹੈ ਆਪ ਦੀ ਸਰਕਾਰ ਆਪ ਦੇ ਦੁਆਰ, ਇਹਦੇ 'ਚ ਹਰ ਤਬਕੇ ਦਾ ਜਿਹੜਾ ਇਨਸਾਨ ਹੈ, ਵੋਟਰ ਹੈ, ਉਹਨੂੰ ਇਸ ਸਕੀਮ ਦਾ ਬੈਨੀਫਿਟ ਮਿਲੇਗਾ। ਕਾਰਨ ਹੈ ਕਿ ਇਹਦੇ ਵਿੱਚ ਤਕਰੀਬਨ 45 ਤਰ੍ਹਾਂ ਦੇ ਜਿਹੜੇ ਹੈ ਸੁਵਿਧਾਵਾਂ ਉਹ ਦਿੱਤੀਆਂ ਗਈਆਂ, ਚਾਹੇ ਉਹ ਬਰਥ ਸਰਟੀਫਿਕੇਟ ਹੈ, ਚਾਹੇ ਉਹ ਡੈਥ ਸਰਟੀਫਿਕੇਟ ਹੈ, ਚਾਹੇ ਉਹ ਮੈਰਿਜ ਸਰਟੀਫਿਕੇਟ ਹੈ, ਚਾਹੇ ਇਨਕਮ ਟੈਕਸ ਸਰਟੀਫਿਕੇਟ ਹੈ, ਡੋਮਿਸਾਈਲ ਸਰਟੀਫਿਕੇਟ ਹੈ, ਚਾਹੇ ਉਹ ਪੈਨਸ਼ਨਸ ਨੇ, ਓਲਡ ਏਜ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ, ਹੈਂਡੀਕੈਪਡ ਪੈਨਸ਼ਨ ਹੈ, ਚਾਹੇ ਉਹਦੇ 'ਚ ਬਾਲਿਆਂ ਦੀਆਂ ਛੱਤਾਂ ਹੈ, ਹੋਰ ਵੀ ਇਸ ਤਰ੍ਹਾਂ ਹੀ ਕਰਦੇ ਕਰਦੇ 45 ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਔਨ the spot ਮੌਕੇ ਤੇ ਹੀ ਜਿਹੜਾ ਉਹਨਾਂ ਦਾ ਨਿਪਟਾਰਾ ਕੀਤਾ ਜਾਏਗਾ।
ਇਹ ਪੰਜਾਬ ਸਰਕਾਰ ਨਾਲ ਸੰਬੰਧਿਤ ਸੁਵਿਧਾਵਾਂ ਨੇ ਜਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਸੁਵਿਧਾਵਾਂ?
ਕੁਝ ਜਿਵੇਂ ਆਯੁਸ਼ਮਾਨ ਹੈ, ਉਹਦੇ 'ਚ ਕੇਂਦਰ ਸਰਕਾਰ ਦੀ ਸਕੀਮ ਹੈ, ਉਹਦਾ ਵੀ ਇੱਥੇ ਅਸੀਂ ਜਿਹੜਾ ਟੀਮ ਬੁਲਾਈ ਆ, ਉਹ ਵੀ ਬੈਠੀ ਹੈ, ਜਿਹੜੀ ਕਿ ਆਯੁਸ਼ਮਾਨ ਦੇ ਕਾਰਡ ਵੀ ਬਣਾਏਗੀ। ਸੋ ਮੇਜਰ ਕੰਟਰੀਬਿਊਸ਼ਨ ਜਿਹੜੀ ਆ ਪੰਜਾਬ ਸਰਕਾਰ ਦੀ ਹੈ ਔਰ ਮੇਜਰ ਜਿਹੜੀਆਂ ਪ੍ਰੋਬਲਮਸ ਹੈ ਲੋਕਾਂ ਦੀਆਂ, ਤੁਸੀਂ ਦੇਖੋ ਕਿ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਸੀਗੇ ਕੋਈ ਐਸਸੀ ਦਾ ਸਰਟੀਫਿਕੇਟ ਬਣਾਉਣਾ ਹੋਵੇ, ਬੀਸੀ ਦਾ ਸਰਟੀਫਿਕੇਟ ਬਣਾਉਣਾ ਹੋਵੇ, ਕੋਈ ਬਰਥ ਡੈਥ ਲੇਟ ਹੋ ਗਿਆ, ਬਾਈ ਚਾਂਸ ਕੋਈ ਬੰਦਾ ਨਹੀਂ ਬਣਾ ਪਾਇਆ, ਉਹ ਜਦੋਂ ਪਹਿਲੀਆਂ ਸਰਕਾਰਾਂ ਵੇਲੇ ਜਦੋਂ ਜਾਂਦਾ ਸੀਗਾ ਦਫ਼ਤਰਾਂ 'ਚ ਤੇ ਦਫ਼ਤਰਾਂ 'ਚ ਉਹਨਾਂ ਨੂੰ ਧੱਕੇ ਖਾਣੇ ਪੈਂਦੇ ਸੀ। ਔਰ ਉਸ ਚੀਜ਼ ਨੂੰ ਖਤਮ ਕਰਨ ਲਈ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ, ਮੈਂ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਜਿਹੜੀ ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜੀ ਸਕੀਮ ਸ਼ੁਰੂ ਕੀਤੀ ਹੈ, ਲੋਕ ਤੁਸੀਂ ਦੇਖ ਸਕਦੇ ਹੋ ਬਹੁਤ ਖੁਸ਼ ਹੈ। ਔਰ ਇਹਦੇ ਨਾਲ ਨਾਲ ਹੀ ਜਿਹੜੀ ਪਰਸੋਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਐਨਓਸੀ ਜਿਹੜੀਆਂ ਲੀਗਲ ਔਰ ਇਲੀਗਲ ਕਾਲੋਨੀਜ਼ ਦੇ ਵਿੱਚ ਜਿਹੜਾ ਐਨਓਸੀ ਦੀ ਡਿਮਾਂਡ ਰੱਖੀ ਜਾਂਦੀ ਹੈ, ਅਗਰ ਕਿਸੇ ਨੇ ਕੋਈ ਘਰ ਬਣਾਉਣਾ ਹੈ, ਦੇਖੋ ਜਿਹੜੇ ਕੋਲੋਨਾਈਜ਼ਰ ਸੀਗੇ ਪਹਿਲੀਆਂ ਸਰਕਾਰਾਂ 'ਚੋਂ ਰਲੇ ਸੀ ਮੰਤਰੀਆਂ ਨਾਲ, ਐਮਐਲਏ ਨਾਲ, ਲੀਡਰਾਂ ਨਾਲ, ਉਹ ਰਲ ਮਿਲ ਕੇ ਪਹਿਲਾਂ ਕਾਲੋਨੀ ਕੱਟਦੇ ਸੀ, ਕਾਲੋਨੀ ਕੱਟਣ ਤੋਂ ਬਾਅਦ ਪਲਾਟ ਕੱਟਦੇ ਸੀ, ਪਲਾਟ ਵੇਚ ਕੇ ਉਹ ਚਲੇ ਜਾਂਦੇ ਸੀ। ਮਗਰ ਜਿਹੜੇ ਕੰਜ਼ਿਊਮਰ ਸੀ ਵਿਚਾਰੇ, ਮਿਡਲ ਕਲਾਸ ਕਹਿ ਲਓ, ਲੋਅਰ ਮਿਡਲ ਕਲਾਸ, ਜਿਹੜੇ ਸਾਰਾ ਕੁਝ ਆਪਣਾ ਵੇਚ-ਬੂਚ ਕੇ ਤੇ ਘਰ ਲਈ ਜਿਹਨਾਂ ਦਾ ਸੁਪਨਾ ਸੀ ਕਿ ਅਸੀਂ ਘਰ ਬਣਾਵਾਂਗੇ, ਮੁੜ ਕੇ ਉਹਨਾਂ ਨੂੰ ਐਨਓਸੀ ਦੀ ਬੜੀ ਵੱਡੀ ਪ੍ਰੋਬਲਮ ਆਉਂਦੀ ਸੀਗੀ, ਜਿਹੜਾ ਕਿ ਐਨਓਸੀ ਉਹਨਾਂ ਨੂੰ ਇਸ਼ੂ ਨਹੀਂ ਸੀ ਹੁੰਦਾ ਔਰ ਉਹਨਾਂ ਨੂੰ ਬੜੀ ਖੱਜਲ ਖੁਆਰੀ ਭੁਗਤਣੀ ਪੈਂਦੀ ਸੀ। ਉਸ ਚੀਜ਼ ਦੇ ਵਾਸਤੇ ਵੀ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਿ ਜਿਨ੍ਹਾਂ ਨੇ ਐਨਓਸੀ ਬਿਲਕੁਲ ਖਤਮ ਹੀ ਕਰ ਦਿੱਤੀ ਹੈ।
ਨੋਟੀਫਿਕੇਸ਼ਨ ਕਦੋਂ ਹੋ?
ਨੋਟੀਫਿਕੇਸ਼ਨ ਕੱਲ ਪੂਰਾ ਦਿਨ ਉਹਦੇ ਲਈ ਮੀਟਿੰਗਾਂ ਚੱਲਦੀਆਂ ਰਹੀਆਂ, ਸੀਰੀਅਸਲੀ ਕਰ ਰਹੇ ਨੇ। ਕੁਝ ਜਿਹੜੀਆਂ ਕਾਨੂੰਨੀ ਜਿਹੜੇ ਦਾਅ ਪੇਚ ਹੁੰਦੇ ਨੇ, ਉਹਨਾਂ ਨੂੰ ਦੇਖ ਕੇ ਸਾਰਾ ਕੁਝ ਤੇ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਵੀ ਉਹਦਾ ਹੋ ਜਾਏਗਾ।
ਸਰ, ਮੇਰਾ ਨਾਮ ਮਨਜੀਤ ਸਿੰਘ ਹੈ। ਮੈਂ centre head teacher government elementary school Nawankot ਦਾ ਜੀ। ਤੇ ਅੱਜ ਸਾਡੇ ਸਕੂਲ ਦੇ ਵਿੱਚ ਆਪ ਸਰਕਾਰ ਆਪਕੇ ਦੁਆਰ ਦਾ ਜਿਹੜਾ ਵਾ ਉਹ ਇੱਕ ਕੈਂਪ ਆਯੋਜਨ ਹੋਇਆ ਵਾ। ਇਹਦੇ ਵਿੱਚ ਸਾਡੇ ਜਿਹੜੇ ਆ ਹਲਕੇ ਦੇ ਐਮਐਲਏ ਡਾਕਟਰ ਅਜੇ ਗੁਪਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ ਤੇ ਲੋਕਾਂ ਨੂੰ ਮੌਕੇ ਦੇ ਉੱਤੇ ਹੀ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਵਾ ਤੇ 45 ਜਿਹੜੀਆਂ ਸਹੂਲਤਾਂ ਵਾ ਉਹ ਦਿੱਤੀਆਂ ਜਾ ਰਹੀਆਂ ਨੇ। ਤੇ ਇਹ ਜਿਹੜਾ ਵਾ ਆਪ ਦੀ ਸਰਕਾਰ ਦਾ ਬੜਾ ਹੀ ਵੱਡਾ ਉਪਰਾਲਾ ਵਾ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਸਰਕਾਰ ਸਾਡੇ ਜਿਹੜੇ ਆ ਉਹ ਸਾਡੀ ਜਨਤਾ ਜਿਹੜੇ ਉਹ ਕੰਮ ਕਰਦੀ ਰਹੇਗੀ। ਤਾਂ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਕਿ ਸਾਡੇ ਕੋਲ ਇਹ ਅੱਜ ਪਹੁੰਚੇ ਹੋਏ ਵਿਸ਼ੇਸ਼ ਤੌਰ ਤੇ।
ਇਲਾਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਜਿਹੜੇ ਕੈਂਪ ਲੱਗਾ?
ਇਹ ਇਲਾਕਾ ਵਾਸੀਆਂ ਨੂੰ ਇਹ ਮੈਸੇਜ ਆ ਕਿ ਇਹੋ ਜਿਹੇ ਜਿਹੜੇ ਕੈਂਪ ਲੱਗਦੇ ਆ, ਇਹਨਾਂ ਦੇ ਵਿੱਚ ਵੱਧ ਤੋਂ ਵੱਧ ਇਹ ਵੱਧ ਚੜ੍ਹ ਕੇ ਜਿਹੜੀਆਂ ਆਪਣੀਆਂ ਜਿਹੜੀਆਂ ਸਹੂਲਤਾਂ ਲੈਣੀਆਂ ਚਾਹੀਦੀਆਂ ਨੇ, ਤਾਂ ਜੋ ਇਹਨਾਂ ਨੂੰ ਜਿਹੜੀ ਆ ਇੱਧਰ ਉੱਧਰ ਜਿਹੜੀ ਖੱਜਲ ਖੁਆਰੀ ਨਾ ਕਰਨੀ ਪਵੇ, ਤਾਂ ਇਹ ਸਕੂਲ ਦੇ ਵਿੱਚ ਹੀ ਆ ਕੇ ਆਪਣੇ ਜਿਹੜੇ ਸਾਰੇ ਕੰਮ ਮੌਕੇ ਤੇ ਕਰਵਾ।